ਇੱਧਰ ਦੇਖੋ ਸਾਡੀ ਟਿੱਡੀ। ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ। ਹਾਂਜੀ, ਵੈਰੀ ਗੁੱਡ। ਹੈ ਚਲੋ ਹੂਟੇ ਲੈ ਲਓ। ਹਾਂਜੀ, ਕਿੰਨੀ ਗਰਮੀ ਹੋਈ ਪਈ, ਹਵਾ ਜਮਾਂ ਹੀ ਹੈ ਨਹੀਂ ਇੱਥੇ ਤਾਂ, ਜਮਾਂ ਹੀ ਨਹੀਂ ਲੱਗਦੀ। ਵਿਰਾਜ, ਓ ਘੁੰਮ ਜਾਓ, ਘੁੰਮ ਜਾਓ, ਘੁੰਮ ਜਾਓ। ਪੀਂਘ ਚ ਲੈ ਲੈ ਹੂਟੇ?
ਲੈ ਲੈ।
ਪੀਂਘ ਚ ਹੂਟੇ ਲੈ ਲੈ ਵਿਰਾਜ ਨੇ?
ਹਾਂਜੀ।
ਓਕੇ ਓਕੇ। ਓ ਓ ਓ ਸਾਡੇ ਆ ਰਿਹਾ ਫੇਰ ਤੂਫਾਨ, ਕੱਲ ਨੂੰ ਹੋਣਾ ਤਿੰਨ ਨੰਬਰ ਹਨਾ, ਕਿ ਅੱਜ ਰਾਤ ਨੂੰ ਹੋਣਾ?
ਅੱਜ ਰਾਤ ਨੂੰ ਸੱਤ ਵਜੇ।
ਤਿੰਨ ਨੰਬਰ ਹੋ ਜਾਣਾ। ਤੇ ਜਿਹੜੀਆਂ ਵੀ ਮਾਰਕੀਟਾਂ ਦੇ ਵਿੱਚ ਜਾਂਦੇ ਹਨਾ ਸਮਾਨ ਲੈਣ, ਸਬਜ਼ੀ ਭਾਜੀ ਲੈਣ, ਸਾਰੇ ਕੋਈ ਹਾਲ ਨਹੀਂ, ਸਾਰਾ ਕੁਝ ਖਤਮ, ਸਾਰਾ ਕੁਝ ਖਤਮ। ਭਾਂਡੇ ਮੂਧੇ ਮਾਰੇ ਮਾਰਕੀਟਾਂ ਵਾਲਿਆਂ ਨੇ। ਸ਼ੱਕਰ ਮੈਂ ਕਿਹਾ ਲੈ ਹੀ ਜਾਵਾਂ, ਤਿੰਨ ਚਾਰ ਦਿਨ ਫਿਰ ਇਹ ਚੱਲਣਾ ਕੰਮ। ਤੇ ਫਿਰ ਫਿਰ ਕੇ ਥੱਕ ਗਏ ਅੱਜ ਤਾਂ।
ਨਹੀਂ, ਬਹਿ ਝੂਟਾ ਲੈ ਲਓ, ਬਹਿ ਜਾਓ।
ਪੰਜਵਾਂ ਹੈ ਨਹੀਂ, ਮੈਨੂੰ ਇਹ ਤੇ ਚੱਕਰ ਆਉਣ ਲੱਗ ਜਾਣ।
ਉਵੇਂ ਬਹਿ ਜਾਓ, ਘੁੰਮੋ ਨਾ।
ਤੇ ਪੰਜਵਾਂ ਗੇੜਾ ਅੱਜ ਸਵੇਰ ਦਾ ਥੱਲੇ। ਉਧਰ ਵੇਖੋ, ਇਹ ਉਹ ਇਹ ਸੋਨਾ ਡਿੱਗ ਜਾਣਾ ਵਾ। ਵੇਖ ਜਸਪ੍ਰੀਤ, ਵੇਖ ਕਿੱਡੇ ਪੰਗੇ ਲੈ ਰਿਹਾ, ਕਿੱਡੇ ਪੰਗੇ ਲੈ ਰਿਹਾ। ਹਾਂ, ਕਿੱਥੇ ਜਾਣਾ? ਪੱਤਾ ਵੀ ਨਹੀਂ ਹਿੱਲਦਾ, ਬਹੁਤ ਗਰਮੀ। ਜਸਪ੍ਰੀਤ ਵੀ ਹੂਟੇ ਲੈ ਰਹੀ ਹੈ ਬੈਠੀ। ਵਿਰਾਜ ਭਾਵੇਂ ਲਵੇ ਨਾ ਲਵੇ, ਅਸੀਂ ਤਾਂ ਲਈਏ ਨਾ, ਹੈਨਾ? ਹਾਂਜੀ ਬਾਊ ਜੀ, ਕੀ ਹੋਇਆ? ਕਿੱਥੇ ਜਾਣਾ? ਮੈਨੂੰ ਮੈਨੂੰ ਕਹਿੰਦਾ ਲੈ ਕੇ ਚੱਲੋ। ਚਲੋ ਚਲੋ ਚਲੋ, ਗੋ। ਆਜੋ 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 ਬਈ, ਮੇਰੀ ਉਂਗਲ ਫੜ ਕੇ। ਓ ਅੱਜ ਤੇ ਪਾਣੀ ਪੂਣੀ ਸਾਰਾ ਕੁਝ ਬੰਦ ਆ। ਕਿੱਥੇ ਜਾਣਾ ਪੁੱਤ? ਟੀਨਾ, ਪਤਾ ਨਹੀਂ ਕੀ ਕਹੂਗਾ। ਟੀਨਾ, ਟੀਨਾ ਤੇ ਜਾਣਾ, ਇੰਨੀ ਚੀਟਾ। ਚਾਗਾ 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 ਮੇਰਾ ਸ਼ੇਰ ਬੱਗਾ। ਓ ਚਾ ਆਂਦਾ ਵੀ ਇੱਥੇ ਇੱਥੇ ਲੈ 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 ਲੈ। ਇਹ ਐਕਸਰਸਾਈਜ਼ ਕਰਦਾ ਸੀ। ਨਹੀਂ ਨਹੀਂ, ਸਾਰਾ ਪਤਾ ਵੀ ਇੱਥੇ ਦਾਦੀ ਇਦਾਂ ਹੱਥ ਮਾਰਦੀ ਹੁੰਦੀ ਆ ਇਹਦੇ ਉੱਤੇ ਐਦਾਂ। ਬਹੁਤ ਵਧੀਆ ਆਪਣੇ ਖੂਨ ਸਰਕਲ ਵਾਸਤੇ ਆ ਚੀਜ਼, ਮਸਾਜ ਹੱਥਾਂ ਦੀ। ਸੁਣੇ ਚਾ ਓ follow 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 follow. ਉਧਰ ਮੰਮਾ ਪੀਂਘ ਤੇ ਹੂਟੇ ਲੈ ਰਹੀ ਹੈ। ਪੀਂਘ ਤੇ ਬੈਠਿਆਂ ਨੂੰ ਹਵਾ ਲੱਗਦੀ ਨਾ? ਨਹੀਂ, ਪੀਂਘ ਤੇ ਬੈਠਿਆਂ ਨੂੰ ਹਵਾ। ਹਾਂ ਸੋਨਾ ਮੰਮਾ ਸ਼ਾਮਾਂ ਦਾ ਟਾਈਮ ਆ, ਛੇ ਵੱਜ ਗਿਆ ਤੇ ਸਮਾਨ ਸੱਪਾ ਥੋੜਾ ਬਹੁਤਾ ਲਿਆਏ ਆ ਆਪਾਂ। ਕਾਲ ਹੀ ਪਿਆ ਪਿਆ ਮਾਰਕੀਟਾਂ ਦੇ ਵਿੱਚ ਤਾਂ ਸਬਜ਼ੀਆਂ ਭਾਜੀਆਂ ਦਾ। ਬੱਦਲ ਵੀ ਹੋਇਆ ਵਿਆ ਤੇ ਇਹ ਤੂਫਾਨ ਆਉਣ ਕਰਕੇ ਸਾਡੇ ਫੇਰ ਬਹੁਤ ਜ਼ਿਆਦਾ ਗਰਮੀ ਹੋਈ ਵੀ ਆ। ਹਾਂਜੀ, ਚੱਲੀਏ ਮੰਮਾ ਕੋਲੇ ਚੱਲੀਏ? ਸੁਣਾ ਇੱਧਰ ਆਜੋ, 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 ਇੱਧਰ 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 ਡਿੱਗ ਜਾਓਗੇ। ਨੋ, ਆਜੋ। ਏ ਐ one two three. ਓ ਕਲੈਪਿੰਗ। ਓ ਓ ਹਾਂ, ਇੱਧਰ ਚੜਦਾ। ਇਹ ਬੜਾ ਸ਼ਰਾਰਤੀ ਬੰਦਾ ਹੋ ਗਿਆ। ਚੜੋ ਚੜੋ, ਕਰੋ ਹਿੰਮਤ, ਹਿੰਮਤ ਕਰੋ। ਚਲੋ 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 ਜੀ, ਚੜ ਗਿਆ ਵੀ, ਚੜ ਗਿਆ ਵੀ ਰਾਜ ਸਿੰਘ ਉੱਪਰ। ਚੋ ਚਾ ਸੋਨਾ ਚਾ, ਓਏ ਓਏ ਚਾ ਓਏ ਨਾ ਪੁੱਤ, ਔਖਾ ਕਿਉਂ ਨਾ ਫਿੱਡੂ ਜਾ। ਨੋ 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 ਨੋ, ਡਿੱਗ ਜੂੰਗੇ। ਬਹੁਤ ਜ਼ਿਆਦਾ ਝੱਲ ਆ।
ਅਸੀਂ ਤਾਂ ਮਾਂ ਪੁੱਤਾਂ ਨੇ ਸਟਾਲਰ ਤੇ ਬਹਿ ਜਾਣਾ।
ਵੱਡੀ ਨਹਿਰ ਲੰਘਦੀ ਕੋਲ ਦੀ ਲੰਘਣ ਦੀ, ਗੰਦੇ ਨਾਲੇ ਦੀ, ਗੰਦਾ ਨਾਲਾ ਅੱਜ ਤੇ ਭਰਿਆ ਜਾਂਦਾ।
ਬਾਹਲੀ ਗੰਦੀ। ਪਰ ਵੇਲੇ ਇਹ ਲੋਕ ਆਪਦੀ ਐਕਸਰਸਾਈਜ਼ ਨਹੀਂ ਮੁੱਕ ਕਰਦੇ ਤੇ ਆਪਾਂ ਨੂੰ ਕਰਦੇ ਕੰਮ ਹੀ ਨਹੀਂ ਮੁੱਕਦੇ।
ਜੇ ਰਾਜ ਔਲ ਨਾ ਔਲੇ ਨਾ ਮਿਲੇ, ਝੇੜ ਹੀ ਹੋਣੀ ਆ।
ਵੇਖ ਤਾਂ ਆਵਾਂਗੇ ਫਿਰ ਲੱਗ ਜੂ ਨਾ ਟਾਈਮ।
ਆਹੋ, ਚੱਲ ਵੇਖ ਆਉਨੇ ਇੱਕ ਵਾਰੀ।
ਨਿੱਕੇ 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 ਮੁੱਕ ਪਏ ਪੈਸੇ ਉਹ ਪਾਸੇ ਵਾਲੇ ਤੇ ਬਹੁਤ ਹੋ ਗਿਆ।
ਕਿਦੋਂ?
ਇਹ ਨਾ ਇੱਕ ਵਾਰੀ ਅਸੀਂ ਵੀ ਇੱਧਰ ਦੀ ਇੱਧਰ ਗਏ ਸੀਗੇ ਤੇ ਮੈਂ ਵੀ ਉਦੋਂ ਨਾ, ਮੈਂ ਉਹਦੇ ਬੇਟਾ ਸੀਗਾ ਛੋਟਾ ਮੇਰਾ ਨਾਲ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਇਹ ਔਲਿਆਂ ਦੇ, ਕਹਿੰਦਾ ਉਹ ਕੀ ਹੁੰਦੇ ਆ? ਮੈਂ ਕਿਹਾ ਤੁਹਾਨੂੰ ਨਹੀਂ ਪਤਾ, ਮੈਂ ਕਿਹਾ ਇਹਨਾਂ ਦਾ ਅਚਾਰ ਪੈਂਦਾ। ਤੇ ਕਾਫੀ ਟਾਈਮ ਹੋ ਗਿਆ ਇਸ ਗੱਲ ਨੂੰ।
ਮੈਂ ਤਾਂ ਉਦੋਂ ਗਈ ਸੀ ਵੇਖ ਕਿੱਥੇ ਚਾਹਣਾ ਕਿੱਥੇ ਚਾਹਣਾ ਉੱਥੇ ਲਿਆਈ ਸੀ।
ਕਿਵੇਂ ਚਾਈਨਾ ਤੋਂ?
ਹਾਂ, ਔਲੇ ਕਿਉਂ ਵੀ ਚੱਲ ਕਿਉਂ ਕਿਉਂ ਵੀ ਚੱਲ ਕੇ ਬਾਈ ਬਾਈ ਜਾਂਦੇ।
ਉੱਥੇ ਵੀ ਬਹੁਤ ਆ। ਕਿੰਨੇ ਇੰਨੇ ਕੁ ਨੂੰ ਆਪਣੇ ਮਿਲ ਜਾਂਦੇ ਇੱਥੇ
ਹਾਂ, ਆਪਣੇ ਵੀ ਲਓ ਵਾਧੂ ਪਏ ਆ।
ਵਾਧੂ ਵਾਧੂ ਜੀ ਲੌਂਗ।
ਆਪਣੇ ਵੀ ਕਈ ਵਾਰ ਥੱਲੇ ਵਾਲੀ ਦੁਕਾਨ ਤੇ ਹੁੰਦੇ ਆ।
ਆਹ ਸਬਜ਼ੀ ਵਾਲੀਆਂ ਵੀ ਲਾ ਕੇ ਬੈਠੀਆਂ ਹੁੰਦੀਆਂ ਕਈ ਵਾਰ।
ਹਾਂ, ਆਹੋ, ਥੱਲੇ ਵੀ ਹੁੰਦੇ ਆਪਣੇ ਉੱਥੇ।
ਤੇ ਆਹ ਮੌਸਮ ਅੱਜ ਠੰਡਾ ਨਾ, ਕੱਲ ਤਾਂ ਇੰਨੀ ਗਰਮੀ ਮੌਸਮ।
ਤੂਫਾਨ ਨੇ ਬਹੁਤ ਗਰਮੀ ਸੀ ਕੱਲ। ਇਹ ਤੂਫਾਨ ਆਉਣਾ ਕਰਕੇ ਗਰਮੀ ਆ। ਹੁਣ ਲੋਕਾਂ ਨੂੰ ਦੋ ਦਿਨ ਫੇਰ ਘਰੇ ਵੜਨਾ ਪੈਣਾ।
ਉਹ ਬੀਜੇ
ਬਹੁਤ ਜ਼ਿਆਦਾ ਤੂਫਾਨ ਆ ਰਿਹਾ ਸਾਡੇ।
ਹਾਂ
ਨਿਊਜ਼ ਵੇਖੀ ਆ? ਛੱਤੀ ਘੰਟੇ ਏਅਰਪੋਰਟ ਵੀ ਬੰਦ ਰਹਿਣਾ ਆਪਣਾ।
ਅੱਛਾ, ਇਹਨਾਂ ਨੇ ਹੁਣ ਹੀ ਰੱਖਤਾ, ਕਦੀ ਅੱਗੇ ਤਾਂ ਵੇਖਿਆ ਨੀ।
ਆਹ ਵੇਖ ਕੀ ਲਾਇਆ।
ਕੀ? ਅੱਛਾ ਅੱਛਾ, ਆਵੇ ਆ ਦਰੇਕ ਹੁੰਦੀ ਆ ਨਾਰਾਜ਼।
ਮਾਤਾ ਦਵਾਰ ਜਿਹਾ ਵਿੱਚ। ਹਾਂ ਹਾਂ ਤੇ ਲਾਈ ਆ।
ਆਵੇ ਆ ਲਾਈ ਆ, ਆ ਲਾਈ ਆ। ਹਾਏ, ਕਿਤੇ ਨਿੰਮਾ ਵੀ ਲਾ ਦੇਣ ਇਹ, ਕਿੰਨਾ ਵਧੀਆ।
ਆਹ ਕਿੰਨਾ ਪਲਾਟ
ਜੇ ਨਿੰਮਾਂ ਵੀ ਲਾ ਦੇਣ। ਇੱਧਰ ਸਾਫ ਸੁਥਰਾ ਏ। ਆਈਦਾ ਇੱਧਰ ਬੱਚਿਆਂ ਨਾਲ ਸਾਰਾ ਪਰਿਵਾਰ ਆਉਂਦੇ, ਕੱਲਿਆਂ ਨੂੰ ਤਾਂ ਨਹੀਂ ਜੀ ਕਰਦਾ ਆਉਣ ਨੂੰ। ਪਹਿਲਾਂ ਆਪਣੇ ਨੌ ਸੌ ਸਤਾਹਠ ਇੱਧਰ ਦੀ ਲੰਘਦੀ ਹੁੰਦੀ ਸੀ। ਦੇਖਣ ਚੱਲੇ ਔਲੇ ਹੈ। ਅੱਗੇ ਜਾ ਕੇ ਬੰਗਲੇ ਬੁੰਗਲੇ ਬਹੁਤ ਆ, ਪਰ ਗੱਡੀ ਹੋਵੇ ਇੱਧਰ ਫੇਰ ਆਉਣ ਦਾ ਮਜ਼ਾ। ਲਓ ਜੀ, ਆਪਾਂ ਔਲੇ ਲੈ ਆਂਦੇ। ਉੱਥੇ ਨਾ ਵੀਡੀਓ ਨਹੀਂ ਬਣਾ ਸਕਦੇ ਔਲੇ ਤੋੜਦੇ, ਕਿਉਂਕਿ ਗੱਡੀਆਂ ਬਹੁਤ ਜ਼ਿਆਦਾ ਲੰਘਦੀਆਂ ਸੀ ਤੇ ਵਿਰਾਜ ਵੀ ਸਾਡੇ ਨਾਲ ਸੀ। ਦੇਖੋ ਇੱਧਰ, ਤੇ ਹੈ ਤਾਂ ਇਹ ਛੋਟੇ ਦੇਸੀ ਔਲੇ ਆ, ਬਿਲਕੁਲ ਦੇਸੀ ਔਲੇ ਨੇ ਇਹ। ਤੇ ਆਪਾਂ ਵਾਹਵਾ ਕਿਲੋ ਡੇਢ ਕਿਲੋ ਤੋੜ ਲਿਆਏ ਆ ਤੇ ਹੁਣ ਇਹਨਾਂ ਦਾ ਚੁਣ ਚੁਣ ਕੇ ਸਾਫ਼-ਸਾਫ਼ ਜਿਹੜੇ ਸੋਹਣੇ ਸੋਹਣੇ ਉਹਨਾਂ ਦਾ ਆਪਾਂ ਅਚਾਰ ਬਣਾ ਲਾਂਗੇ ਤੇ ਦੂਜਿਆਂ ਦਾ ਆਪਾਂ ਜੂਸ ਬਣਾ ਲਾਂਗੇ ਵਾਲਾਂ ਚ ਲਾਉਣ ਵਾਸਤੇ। ਤੇ ਮਿਹਨਤ ਆ, ਕੋਈ ਵੀ ਕੰਮ ਹਨਾ ਕਰੀਏ ਆਪਾਂ ਮਿਹਨਤ ਨਾਲ, ਤੇ ਮਿਹਨਤ ਲੱਗਦੀ ਆ। ਔਲੇ ਦੇਖੋ ਕਿੱਡੇ ਸੋਹਣੇ ਆ, ਦੇਸੀ ਔਲੇ ਆ ਇਹ ਬਿਲਕੁਲ। ਆਪਣੇ ਆਉਂਦੇ ਆ ਜਿਹੜੇ ਇੰਡੀਆ ਹੁੰਦੇ, ਉਹ ਫਾਰਮੀ ਔਲੇ ਹੁੰਦੇ ਵਿੱਚ ਮੋਟੇ ਮੋਟੇ ਤੇ ਛੋਟੇ ਵੀ ਹੁੰਦੇ ਆ ਦੇਸੀ ਵੀ, ਤੇ ਇਹ ਬਿਲਕੁਲ ਦੇਸੀ ਔਲੇ ਆ। ਤੇ ਇੰਨਾ ਜ਼ਿਆਦਾ ਦਰਖਤ ਆ ਔਲਿਆਂ ਦਾ, ਇੰਨਾ ਜ਼ਿਆਦਾ ਬੂਟਾ, ਲਾਹੁਣੇ ਤਾਂ ਜ਼ਰੂਰ ਔਖੇ ਆ ਵੀ ਕਿਉਂਕਿ ਉੱਚੇ ਆ, ਤੇ ਪਰ ਹਿੰਮਤ ਕਰਕੇ ਇੰਨੇ ਕੁ ਲਾਹ ਲਿਆਂਦੇ। ਤੇ ਹੁਣ ਆਪਾਂ ਇਹਨਾਂ ਨੂੰ ਧੋ ਕੇ ਭਿਉਂ ਤੇ ਸੀ ਜਸਪ੍ਰੀਤ ਨੇ ਆਉਣ ਸਾਰ ਹੀ, ਤੇ ਇਹਨਾਂ ਨੂੰ ਹੁਣ ਆਪਾਂ ਭਿਉਂ ਆਹ ਚੰਗੀ ਤਰ੍ਹਾਂ ਮਲ ਮਲ ਕੇ ਧੋ ਕੇ ਤੇ ਟੋਕਰੀ 'ਚ ਪਾ ਕੇ ਰੱਖ ਦਿੰਦੇ ਆ, ਸੁੱਕ ਜਾਣਗੇ, ਫਿਰ ਇਹਨਾਂ ਦਾ ਬਣਾਵਾਂਗੇ ਆਪਾਂ ਅਚਾਰ। ਚਲੋ ਠੀਕ ਆ ਜੀ, ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ।